ਪਿੰਡ ਧੌਲਾ ਜਿਹੜਾ ਵੱਖ-ਵੱਖ ਕੰਮਾਂ ਦੇ ਵਿੱਚ ਪਹਿਲਾਂ ਵੀ ਬਹੁਤ ਚਿਰਾਂ ਤੋਂ, ਤਕਰੀਬਨ 800 ਸਾਲ ਤੋਂ ਮੋਹਰੀ ਰਿਹਾ, ਉਹ ਜੁੱਤੀਆਂ ਦੇ ਖੇਤਰ ਦੇ ਵਿੱਚ ਵੀ ਉਹਨਾਂ ਦਾ ਆਪਣਾ ਨਾਮ ਰਿਹਾ। ਨੇੜੇ ਤੇੜੇ ਪਿੰਡਾਂ ਦੇ ਵਿੱਚੋਂ ਇੱਥੋਂ ਦੀਆਂ ਬਣੀਆਂ ਜਿਹੜੀਆਂ ਜੁੱਤੀਆਂ ਸੀਗੀਆਂ, ਉਹ ਬਹੁਤ ਮਸ਼ਹੂਰ ਰਹੀਆਂ। ਇਸ ਪਿੰਡ ਦੇ ਵਿੱਚ ਤਕਰੀਬਨ ਕੋਈ 200-250 ਪਰਿਵਾਰ ਇਸ ਕਾਰੋਬਾਰ ਦੇ ਨਾਲ ਜੁੜੇ ਰਹੇ ਨੇ। ਸਮੇਂ ਦੇ ਹਿਸਾਬ ਦੇ ਨਾਲ ਜਦੋਂ ਇੱਥੇ ਰੈਡੀਮੇਡ ਬਣੀਆਂ ਬਣਾਈਆਂ ਜੁੱਤੀਆਂ ਆ ਗਈਆਂ, ਤਾਂ ਉਸ ਕੰਮ ਨੂੰ ਵੀ ਹੋਰਾਂ ਕੰਮਾਂ ਦੇ ਵਾਂਗੂ ਸੱਟਾਂ ਲੱਗੀਆਂ ਅਤੇ ਇਹ ਕੰਮ ਹੁਣ ਇੱਕ ਖਤਮ ਹੋਣ ਕਿਨਾਰੇ ਹੀ ਹੈ। ਪਰ ਫਿਰ ਵੀ ਇੱਥੋਂ ਦੇ ਅਜੇ ਬਹੁਤ ਸਾਰੇ ਜਿਹੜੇ ਪਰਿਵਾਰ ਨੇਗੇ, ਉਹ ਜੁੱਤੀਆਂ ਨਾਲ ਜੁੜੇ ਹੋਏ ਆ। ਪੰਜਾਬੀ ਜੁੱਤੀ ਅਜੇ ਵੀ ਇੱਥੋਂ ਦੀ ਬਹੁਤ ਮਸ਼ਹੂਰ ਹੈ। ਦੇਸੀ ਢੰਗ ਨਾਲ ਬਣਾਈ ਹੋਈ ਜੁੱਤੀ ਦੀ ਇੱਥੇ ਜਿਹੜੀ ਹੈਗੀ ਬਹੁਤ ਵੱਡੀ ਪੱਧਰ 'ਤੇ ਅਜੇ ਵੀ ਜਿਹੜੀ ਹੈਗੀ ਸੇਲ ਹੁੰਦੀ ਹੈ। ਇਸ ਲਈ ਤੁਹਾਨੂੰ ਅੱਜ ਅਸੀਂ ਜਿਹੜੀ ਇਹ ਜੁੱਤੀਆਂ ਬਾਰੇ ਦੱਸ ਰਹੇ ਹਾਂ ਵੀ ਇਹ ਜੁੱਤੀਆਂ ਕਿਵੇਂ ਬਣਾਈਆਂ ਜਾਂਦੀਆਂ। ਇਹ ਦੇਖੋ, ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਦੇਸੀ ਢੰਗ ਨਾਲ ਬਣਾਈਆਂ ਹੋਈਆਂ ਜੁੱਤੀਆਂ ਜਿਹੜੀਆਂ ਪਿੰਡ ਧੌਲੇ ਦੇ ਵਿੱਚ ਹੀ ਤਿਆਰ ਹੋਈਆਂ ਸਾਰੀਆਂ। ਅਤੇ ਇਹਨੂੰ ਬਣਾਇਆ ਕਿਵੇਂ ਜਾਂਦਾ, ਅਸੀਂ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ। ਅਤੇ ਤੁਸੀਂ ਸਭ ਤੋਂ ਪਹਿਲਾਂ ਤਾਂ ਜਿਹੜਾ ਇਸ ਢੰਗ ਦੇ ਨਾਲ ਨਾ ਇੱਕ ਹੇਠਾਂ ਤਲਾ ਹੁੰਦਾ, ਜਿਹੜਾ ਤਲੇ ਦੇ ਨਾਲ ਇਹਨੂੰ ਜੁੱਤੀ ਨੂੰ ਜੋੜਿਆ ਜਾਂਦਾ। ਇਹ ਤੁਸੀਂ ਦੇਖ ਰਹੇ ਹੋ ਵੀ ਇਹ ਤਲੇ ਦੇ ਨਾਲ ਇੱਕ ਜੁੱਤੀ ਦੀ ਜਿਹੜੀ ਛੱਤ ਹੈ, ਉਹ ਜੋੜੀ ਜਾ ਰਹੀ ਹੈ। ਇਹ ਇੱਕ ਕੱਚੇ ਧਾਗੇ ਦੇ ਨਾਲ, ਜਿਹਨੂੰ ਆਪਾਂ ਡੋਰ ਕਹਿੰਦੇ ਆ, ਇਹ ਬਣਾਈ ਜਾਂਦੀ ਹੈ। ਇਹ ਸ਼ੁਰੂਆਤ ਇਹਨੂੰ ਇੱਥੋਂ ਹੀ ਸ਼ੁਰੂਆਤ ਹੋ ਜਾਂਦੀ ਹੈ ਕਿਸਮ ਦੀ ਇਹਨੂੰ ਬਣਾਉਣ ਵਾਸਤੇ। ਦੇਖੋ, ਇਸ ਤਰ੍ਹਾਂ ਇਹ ਸ਼ੁਰੂਆਤ ਹੁੰਦੀ ਹੈ। ਇਹਦਾ ਪਹਿਲਾਂ ਇਕੱਲਾ ਤਲਾ ਦਿਖਾਇਓ ਆ ਚੱਕ ਕੇ ਮੈਨੂੰ। ਆਹ ਇਕੱਲਾ ਤਲਾ ਹੁੰਦਾ ਪਹਿਲਾਂ, ਆਹ ਛੱਤ ਹੁੰਦੀ ਹੈ ਜਿਹੜੀ ਇੱਧਰ ਨਾਲ ਪਈ ਹੈ। ਇਹ ਛੱਤ ਵੀ ਚੱਕ ਕੇ ਦਿਖਾਉਂਦਾ ਹੁਣ ਮੈਂ। ਇਹ ਜਿਹੜੀ ਹਾਂ ਇਹ ਛੱਤ ਹੈਗੀ ਜੁੱਤੀ ਦੀ, ਇਹ ਕੱਢਵੀਂ ਜੁੱਤੀ ਦੀ ਛੱਤ ਹੈਗੀ। ਅਤੇ ਇਹ ਹੁਣ ਇਹਨੂੰ ਜੁੜਿਆ, ਇਹ ਐਂ ਜੋੜੀ ਹੋਈ ਹੈ ਇਹ। ਆਹ ਦੇਖੋ ਤੁਸੀਂ, ਐਂ ਇਸ ਢੰਗ ਨਾਲ ਜੋੜੀ ਜਾਂਦੀ ਹੈ ਇਹ, ਜਿਵੇਂ ਹੁਣ ਇਹ ਜੋੜ ਦਿੱਤੀ ਗਈ ਹੈ। ਇੱਦੋਂ ਅੱਗੇ ਜਾ ਕੇ ਇਹ ਮੈਂ ਤੁਹਾਨੂੰ ਇੱਕ ਅਗਲੇ ਕਾਰੀਗਰ ਕੋਲ ਦਿਖਾਉਣਾ ਵੀ ਉਹ ਇਹਨੂੰ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਢਾਂਚਾ ਬਣ ਜਾਂਦਾ। ਅਤੇ ਇਹ ਦੇਖੋ, ਜਿਹੜਾ ਹੁਣ ਤੁਸੀਂ ਦੇਖ ਰਹੇ ਹੋ, ਇਹ ਮਿਸਤਰੀ ਇਹਦੀ ਛੱਤ ਨੂੰ ਜੋੜ ਰਿਹਾ ਹੈ।
ਇਹ ਤਕਰੀਬਨ ਇਹਨੇ ਇਹਦਾ ਪਹਿਲਾਂ 50% ਹਿੱਸਾ ਜਿਹੜਾ ਜੁੱਤੀ ਦਾ ਉਹ ਬਣਾ ਤਾ, ਇਹਦੇ ਛੱਤ ਤਕਰੀਬਨ ਜੋੜਤੀ ਹੈ। ਜਿਹੜਾ ਉਹਦਾ ਪਹਿਲਾ ਹਿੱਸਾ, ਇਹ ਤੋਂ ਪਿੱਛੇ ਅੱਡੀ ਰਹਿੰਦੀ ਹੈ ਜੀ ਇਕੱਲੀ ਬਣਾਉਣ ਵਾਲੀ। ਆਹ ਦਿਖਾਈ ਮੈਨੂੰ, ਆਈਂ ਦਿਖਾ ਦਿੱਤੇ ਉਹ ਆਈ। ਹਾਂ, ਆਹ ਦੇਖੋ, ਇਹ ਬਣ ਗਈ। ਇਹ ਤੋਂ ਬਾਅਦ ਤੀਜੇ ਆਪਸ਼ਨ ਦੇ ਵਿੱਚ ਨਾ ਜੁੱਤੀ ਤਿਆਰ ਹੋ ਜਾਂਦੀ ਹੈ।
ਇਹ ਫਰਮਾ।
ਆਹ ਤੁਹਾਨੂੰ ਮੈਂ ਜੁੱਤੀ ਇੱਕ ਤਿਆਰ ਹੋਈ ਦਿਖਾਉਣਾ, ਜਿਹੜੀ ਲਾਸਟ ਇਹਦੀ ਸਟੇਜ ਹੁੰਦੀ ਹੈ ਉਹ ਇਸ ਤਰ੍ਹਾਂ ਦੀ ਹੁੰਦੀ ਹੈ। ਇਹ ਜੁੱਤੀ ਤਕਰੀਬਨ ਤਿਆਰ ਹੋ ਗਈ ਜਿਹੜੀ। ਇਹ ਤੁਸੀਂ ਇਹਦਾ ਦੇਖ ਰਹੇ ਹੋ ਜਿਹੜਾ ਜੁੱਤੀਆਂ ਕਿਵੇਂ ਬਣਦੀਆਂ। ਇਹ ਜਿਹੜਾ ਇਹਨੂੰ ਮਿਸਤਰੀ ਹੈ ਨਾ, ਉਹਨੂੰ ਆਖਰੀ ਸ਼ੋਆਂ ਦੇ ਰਿਹਾ ਜੁੱਤੀ ਨੂੰ ਇਹ। ਅਤੇ ਆਹ ਜਿਹੜਾ ਇਹਦੇ ਵਿੱਚ ਲੱਕੜ ਦੀਆਂ ਕੁਝ ਗੀਟੀਆਂ ਫਸਾਈਆਂ, ਇਹਨੂੰ ਕਲਬੂਤ ਦੇਣਾ ਕਹਿੰਦੇ ਆ। ਜੁੱਤੀ ਦਾ ਆਕਾਰ ਸਹੀ ਬਣਾਉਣ ਵਾਸਤੇ ਜਿਹੜਾ ਇਹਨੂੰ ਇਹ ਕਲਬੂਤ ਦਿੱਤਾ ਜਾਂਦਾ। ਇਹ ਤੋਂ ਪਹਿਲਾਂ ਜਦੋਂ ਜੁੱਤੀ ਤਿਆਰ ਹੁੰਦੀ ਹੈ ਨਾ, ਉਹ ਕਈ ਵਾਰ ਉਹਦਾ ਸਹੀ ਤਰ੍ਹਾਂ ਦਾ ਆਕਾਰ ਨਹੀਂ ਬਣਿਆ ਹੁੰਦਾ। ਸਿਉਣ ਸੁਣ ਦੀ ਜਿਵੇਂ ਆਪਾਂ ਕੱਪੜੇ ਨੂੰ ਪ੍ਰੈਸ ਕਰ ਦਈਦਾ, ਇਸ ਤਰ੍ਹਾਂ ਇਹਨਾਂ ਇੱਕ ਪ੍ਰੈਸ ਹੋ ਜਾਂਦੀ ਹੈ ਜੁੱਤੀ ਨੂੰ। ਇਹ ਦੇਖੋ, ਇਹ ਹੋ ਗਈਆਂ ਤੁਹਾਡੀਆਂ ਜੁੱਤੀਆਂ ਤਿਆਰ। ਜਿਹੜੀ ਜੁੱਤੀ ਦੇ ਨਾਲ ਹੋਰ ਕਈ ਤਰ੍ਹਾਂ ਦੇ ਜਿਹੜੇ ਸੰਦ ਹੁੰਦੇ ਆ, ਉਹਨੂੰ ਬਣਾਉਣ ਦੇ ਕੰਮ ਆਉਂਦੇ ਆ, ਉਹ ਤੁਹਾਨੂੰ ਅਸੀਂ ਸੰਦ ਵੀ ਦਿਖਾਉਂਦੇ ਹਾਂ। ਅਜੇ ਤੁਸੀਂ ਇੱਕ ਝਲਕ ਆਪਾਂ ਹੋਰ ਜੁੱਤੀਆਂ ਦੀ ਦੇਖਦੇ ਹਾਂ। ਇਹ ਜੁੱਤੀਆਂ ਜੀ, ਇਹ ਮਿਸਤਰੀ ਆ ਜਿਹੜੇ ਜੁੱਤੀਆਂ ਨੂੰ ਬਣਾ ਰਹੇ ਆ। ਇਹ ਅੱਡੋ ਅੱਡੀ ਮੈਨੂੰ ਸੰਦ ਦਿਖਾਓ ਚੱਕ ਕੇ, ਇਹ ਕਿਹੜੇ ਕਿਹੜੇ ਸੰਦ ਹੁੰਦੇ ਆ, ਇਹਨਾਂ ਦਾ ਕੀ ਕੀ ਨਾਂ ਆ?
ਇਹ ਤਾਂ ਜੀ ਮੋਗਰਾ ਕਹਿੰਦੇ ਆ ਜੀ ਇਹਨੂੰ ਮੋਗਰਾ ਕਹਿੰਦੇ ਨੇ।
ਕੀ ਕਹਿੰਦੇ ਇਹਨੂੰ? ਮੋਗਰਾ।
ਹਾਂਜੀ।
ਹਾਂਜੀ।
ਇਹਨੂੰ ਮਤਲਬ ਸੱਟ ਲਾ ਕੇ ਪੱਧਰ ਕਰਦੇ ਆ ਜੀ।
ਇਹ ਕੀ ਕੰਮ ਆਉਂਦਾ ਜੀ?
ਇਹ ਸੱਟ ਲਾਉਣੇ ਜੀ, ਇਹਦੇ ਨਾਲ ਤਲੇ ਨੂੰ ਮਤਲਬ ਵੀ ਪੱਧਰ ਕਰਦੇ ਆ ਜੀ।
ਜਦੋਂ ਕਲਬੂਤ ਦਿੰਦੇ ਆ ਆਪਾਂ।
ਹਾਂਜੀ ਹਾਂਜੀ।
ਅੱਛਾ ਜੀ।
ਇਹ ਮਤਲਬ ਇਹ ਰੰਬਾ ਗਾ ਜੀ, ਇਹਦੇ ਨਾਲ ਸਫਾਈ ਕਰਦੇ ਆ।
ਅੱਛਾ, ਇਹ ਕੀ ਹੈ ਜੀ? ਇਹ ਰੰਬਾ।
ਇਹ ਰੰਬਾ ਗਾ ਜੀ, ਰੰਬਾ ਕਹਿੰਦੇ ਨੇ। ਹਾਂਜੀ ਹਾਂ, ਪਹਿਲਾਂ ਗੰਡਾਸੀ
ਇਹਦੇ ਨਾਲ ਜੁੱਤੀ ਦਾ ਜਿਹੜਾ ਵਾਧੂ ਹਿੱਸਾ ਜਿਹੜਾ ਹੈਗਾ ਉਹ ਕੱਟ ਦਿੱਤਾ ਜਾਂਦਾ ਇਹਦੇ ਨਾਲ।
ਮਤਲਬ ਵੱਧ ਘੱਟ ਇਹਦੇ ਵਿੱਚੋਂ।
ਹਾਂਜੀ ਹਾਂਜੀ।
ਹੋਰ ਵੀ ਸੰਦ ਜੀ, ਮਤਲਬ ਜੀ ਇਹਨੂੰ ਕਬੀਲ ਕਹਿ ਦਿੰਦੇ ਨੇ ਜੀ, ਖੱਸਦੇ ਆ ਇਹਦੇ ਨਾਲ, ਮਤਲਬ ਖੱਸਣ ਵਾਲੀ ਚੀਜ਼ ਵੀ ਜਿਵੇਂ ਪੱਧਰ ਕਰ ਦਈਏ।
ਕੀ ਕਹਿੰਦੇ ਜੀ ਇਹਨੂੰ? ਅੱਛਾ, ਇਹ ਕੀ ਕੰਮ ਆਉਂਦਾ?
ਹਾਂਜੀ ਹਾਂ। ਇਹ ਤਾਂ ਜੀ ਕਬੀਲ ਆ, ਮਤਲਬ ਜੀ ਖੱਸਣ ਵਾਸਤੇ ਹੈ ਜੀ।
ਅੱਛਾ,
ਉਹ ਮਤਲਬ ਜਿਹੜਾ ਚਮੜਾ ਗਾ ਹੱਡੀ ਦਾ ਖੱਸਣ ਵਾਸਤੇ, ਹਾਂ ਉਹ ਕੰਮ ਦਿੰਦਾ ਜੀ।
ਹਾਂ, ਅੱਛਾ। ਹੋਰ ਕੋਈ ਜਿਹੜਾ ਇਹਦੇ ਕੀ ਸੰਦ ਨੇ ਇਹਦੇ ਵਰਗਾ ਜਿਹੜੇ ਕੰਮ ਆਉਂਦੇ ਆ?
ਹੋਰ ਤਾਂ ਜੀ ਹੁਣ ਤਾਂ ਕੈਂਚੀ।
ਜਿਵੇਂ ਡੋਰ ਹੈਗੀ, ਉਹ ਡੋਰ ਕੀ ਹੁੰਦੀ ਹੈ?
ਹੂੰ। ਡੋਰ ਵੀਰੇ ਮਤਲਬ।
ਇਸ ਤਰ੍ਹਾਂ ਜੋੜੇ ਬਣੇ ਹੁੰਦੇ ਨੇ, ਇਹਨਾਂ ਦੀਆਂ ਡੋਰਾਂ ਵੱਟੀਆਂ ਜਾਂਦੀਆਂ ਨੇ।
ਹਾਂਜੀ, ਇਹ ਕੀ ਕੰਮ ਆਉਂਦਾ ਇਹ ਜੀ?
ਇਹਦੀ ਡੋਰ ਵੱਟ ਕੇ ਜੀ ਜੁੱਤੀ ਦੀ ਸਿਲਾਈ ਕਰਦੇ ਹਾਂ।
ਹਾਂ, ਇਹ ਸਿਲਾਈ ਦੇ ਕੰਮ ਆਉਂਦੀ ਹੈ ਜਿਹੜੀ। ਇਹ ਆਮ ਕਰਕੇ ਕੱਚਾ ਧਾਗਾ ਹੁੰਦਾ, ਪਰ ਇਹਨੂੰ ਕਈ ਲੜਾ ਕਰ ਲਿਆ ਜਾਂਦਾ, ਫਿਰ ਇਹ ਇੱਕ ਮਜ਼ਬੂਤ ਉਹ ਚੀਜ਼ ਬਣ ਜਾਂਦੀ ਹੈ ਇਹ ਜੀ।
ਨਹੀਂ।
ਅਤੇ ਇਸ ਤਰ੍ਹਾਂ ਆਰ ਵਗੈਰਾ, ਜਿਵੇਂ ਰੰਬੀ ਵਗੈਰਾ, ਕੋਈ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ।
ਹਾਂਜੀ ਹਾਂ, ਜਿਵੇਂ ਇਹ ਆਰ ਆ ਜੀ, ਇਹ ਲਵਾਉਣੀਆਂ ਪੈਂਦੀਆਂ ਨੇ ਸਾਨੂੰ।
ਇਹ ਆਰ ਹੈ, ਇਹ ਦਿਖਾਇਓ।
ਇਹਦੇ ਨਾਲ। ਹਾਂਜੀ ਹਾਂ, ਇਹ ਮਤਲਬ ਵੀ ਹਾਂ, ਇਹ ਜੀ ਸਿਲਾਈ ਦੇ ਕੰਮ ਆਉਂਦੀ ਹੈ।
ਹਾਂ, ਇਹ ਕੀ ਕੰਮ ਆਉਂਦੀ ਹੈ ਜੀ? ਹਾਂ,
ਹਾਂ, ਜਦੋਂ ਸਿਲਾਈ ਕਰਦੇ ਹਾਂ ਜੀ, ਸਿਲਾਈ ਕਰਨੀ ਪੈਂਦੀ ਹੈ।
ਅਸਲ ਵਿੱਚ ਨਾ ਜਿਹੜਾ ਇਹ ਆਰ ਹੈ, ਇਹ ਆਰ ਦਾ ਇਹ ਕੰਮ ਹੁੰਦਾ ਹੈ ਵੀ ਇਹਦੇ ਉੱਪਰ ਨਾ ਸਿਰੇ ਦੇ ਉੱਪਰ ਜਮਾਂ ਜਿਹੜੀ ਤਿੱਖੀ ਨੋਕ ਹੁੰਦੀ ਹੈ, ਉਹਦੇ ਸਿਰੇ ਦੇ ਉੱਪਰ ਇੱਕ ਕੱਟ ਲੱਗਿਆ ਹੁੰਦਾ ਛੋਟਾ ਜਿਹਾ।
ਹਾਂਜੀ ਹਾਂਜੀ
ਜਦੋਂ ਧਾਗਾ ਨਾ ਦੂਜੇ ਪਾਸੋਂ ਖਿੱਚਣਾ ਹੁੰਦਾ ਜੁੱਤੀ ਦੇ, ਉਦੋਂ ਉਹ ਕੱਟ ਦੇ ਵਿੱਚ ਧਾਗੇ ਨੂੰ ਫਸਾ ਕੇ ਵਾਪਸ ਆਪਦੇ ਕੋਲ ਵੱਲ ਨੂੰ ਖਿੱਚਿਆ ਜਾਂਦਾ, ਜਿਹਦੇ ਨਾਲ ਸਿਲਾਈ ਸ਼ੁਰੂ ਹੁੰਦੀ ਹੈ।
ਹਾਂਜੀ।
ਹਾਂਜੀ, ਅਤੇ ਇਸ ਤਰ੍ਹਾਂ ਦੇ ਜਿਹੜੇ ਸੰਦ ਨੇਗੇ ਜਿਹੜੇ ਇਹਦੇ ਲਈ ਵਰਤੇ ਜਾਂਦੇ ਆ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਆਪਾਂ ਜਾਣਦੇ ਹੀ ਹਾਂ, ਜੁੱਤੀ ਦਾ ਜਿਹੜਾ ਪੰਜਾਬੀ ਸੱਭਿਆਚਾਰ ਦੇ ਵਿੱਚ ਬਹੁਤ ਵੱਡਾ ਸਥਾਨ ਰਿਹਾ।
ਬਹਿ ਜਾ।
ਜੁੱਤੀ ਖੱਲ ਦੀ ਮਰੋੜਾ ਨਹੀਂ ਝੱਲਦੀ। ਹੁਣ ਭਾਵੇਂ ਉਹ ਗੱਲਾਂ ਨਹੀਂ ਰਹੀਆਂ। ਜੁੱਤੀ ਕਸੂਰੀ ਪੈਰੀ ਨਾ ਪੂਰੀ। ਕਿਸੇ ਵੇਲੇ ਪਾਕਿਸਤਾਨ ਦੇ ਵਿੱਚ ਜਿਹੜੀ ਜੁੱਤੀ ਸੀਗੀ ਕਸੂਰ ਦੀ ਬਣੀ, ਬੜੀ ਮਸ਼ਹੂਰ ਮੰਨੀ ਜਾਂਦੀ ਸੀ। ਅੱਜ ਵੀ ਸਾਡੇ ਬਹੁਤ ਸਾਰੇ ਜਥੇ ਜਿਹੜੇ ਪਾਕਿਸਤਾਨ ਜਾਂਦੇ ਆ, ਉਹਨਾਂ ਦੀ ਇੱਛਾ ਹੁੰਦੀ ਹੈ ਵੀ ਕਸੂਰ ਤੋਂ ਘੱਟੋ ਘੱਟ ਹੋਰ ਨਹੀਂ ਤਾਂ ਇੱਕ ਜੁੱਤੀ ਤਾਂ ਜ਼ਰੂਰ ਲਿਆਈਏ। ਉਹ ਬਹੁਤ ਹੀ ਹੌਲੀ ਅਤੇ ਬਹੁਤ ਹੀ ਜਿਹੜੀ ਸੁੱਚੀ ਕਢਾਈ ਦੀ ਆਪਾਂ ਉਹਨੂੰ ਕਹਿੰਦੇ ਹਾਂ ਸੁੱਚੀ ਕਢਾਈ, ਉਹ ਜਿਹੜੀ ਅਖੀਰ ਤੱਕ ਉਹ ਖਰਾਬ ਨਹੀਂ ਹੁੰਦੀ, ਉਹ ਮੰਨਿਆ ਜਾਂਦਾ ਸੀ। ਅਤੇ ਉਹ ਇੰਨੀ ਨਰਮ ਹੁੰਦੀ ਸੀ ਕਹਿੰਦੇ ਕਸੂਰ ਦੀ ਜੁੱਤੀ ਵੀ ਉਹ ਇਹ ਨਹੀਂ ਸੀ ਪਤਾ ਲੱਗਦਾ ਵੀ ਪੈਰ ਵਿੱਚ ਪਾਈ ਹੈ ਕਿ ਨਾ। ਜੁੱਤੀਆਂ ਉਵੇਂ ਸਮੇਂ ਦੇ ਹਿਸਾਬ ਨਾਲ ਅੱਜ ਕਸੂਰ ਦੇ ਵਿੱਚ ਵੀ ਜਿਹੜਾ ਜੁੱਤੀ ਦਾ ਕਾਰੋਬਾਰ ਹੈ ਉਹ ਦਿਨੋਂ ਬਹੁਤ ਡਾਊਨ ਹੋ ਗਿਆ, ਪਰ ਉੱਥੇ ਦੀ ਜੁੱਤੀ ਦੀ ਅਜੇ ਵੀ ਜਿਹੜੀ ਲੋਕ ਗੀਤਾਂ ਦੇ ਵਿੱਚ, ਲੋਕ ਸੱਭਿਆਚਾਰ ਦੇ ਵਿੱਚ ਬੜੀ ਵੱਡੀ ਥਾਂ ਹੈ।